ਤੋਂ ਅਪੀਲ ਕਰਦਾ ਕਿ ਭਗਵੰਤ ਮਾਨ ਸਾਹਿਬ, ਇਹ ਅਫਸਰ ਸਾਰੇ ਭ੍ਰਿਸ਼ਟ ਪੈਸਾ ਲੈਂਦੇ ਆ। ਇਹ ਬੜੇ ਬੜੇ ਫਾਰਮ ਇੱਧਰ ਇਹਨਾਂ ਨੇ ਬਣਵਾਏ ਆ। ਇਹ ਸਾਡੇ ਰੋਟੀ ਰੋਜੀ ਦਾ ਕਮਾਈ ਦਾ ਕਰ। 2500 ਰੁਪਏ ਦੀ ਰਸੀਦ ਸਾਡੇ ਕੋਲ ਆ। ਗਮਾਡਾ ਨੇ ਸਾਨੂੰ ਪੱਕਾ ਕਰਕੇ ਦਿਆ ਵਾ 2500 ਰੁਪਏ ਨਾਲ।
ਪੱਤਰਕਾਰ ਕਾ ਫੋਨ।
ਸਾਡੇ ਨਾਲ ਧੱਕਾ ਹੋ ਰਿਹਾ। ਮੈਂ ਭਾਸਕਰ ਵਾਲੇ ਵੀਰ ਨੂੰ ਵੀ ਕਹਿੰਦਾ, ਨਾਲੇ ਮੈਂ ਜੀ ਨਿਊਜ਼ ਨੂੰ, ਸਰਕਾਰ ਸਾਡੇ ਨਾਲ ਧੱਕਾ ਕਰ। ਮੈਂ ਭਗਵੰਤ ਮਾਨ ਵੀਰ ਜੀ ਨੂੰ, ਮੈਂ ਮੁੱਖ ਮੰਤਰੀ ਦਾ ਮੰਗ ਕਰਦਾ ਕਿ ਇਹਨਾਂ ਲੋਕਾਂ ਦਾ ਭ੍ਰਿਸ਼ਟਾਚਾਰ ਖਤਮ। ਲੋਕਾਂ ਨੇ 10-10 ਲੱਖ ਰੁਪਏ ਲੈ ਕੇ ਇਹਨਾਂ ਨੇ ਫਾਰਮ ਬਣਵਾਤੇ ਬੜੇ ਬੜੇ, ਇੱਕ ਵੀ ਫਾਰਮ ਨਹੀਂ। ਕੱਲ ਦੀ ਲਿਸਟ ਲੱਗੀ ਵੀ ਪੇਪਰ 'ਚ, ਅਖਬਾਰ 'ਚ, ਕਿ ਐਡਾ ਐਡਾ ਆ ਪੂਰੀ ਵਾਰਸ ਇਹਦੀ ਮਨਵਾਈ ਕਰੀ ਹੈ। 2500 ਰੁਪਇਆ ਦੇ ਕੇ ਆਪ ਸੁਪਰੀਮ ਕੋਰਟ ਕੀ ਪੂਰੀ ਸਟੇ ਲੱਗੀ ਵੀ ਆ। ਸਟੇ ਦੇ ਵਿੱਚ ਢਾਹ ਰਹੇ ਆ ਸਾਡਾ ਜ਼ਬਰਦਸਤੀ। ਕੋਈ ਫਾਰਮ ਤੇ ਕਿਸੇ ਤੇ ਕਾਰਵਾਈ ਨਹੀਂ, ਇੰਨੇ ਇੰਨੇ ਫਾਰਮ ਚੱਲ ਰਹੇ ਆ। ਸਾਡੀ ਜ਼ਮੀਨ ਕਿਉਂ ਢਾਹ ਰਹੇ ਆ? ਸਾਨੂੰ ਗਮਾਡਾ ਇਸ ਗੱਲ ਦਾ ਜਵਾਬ ਦੇ। ਆਹ ਗਮਾਡਾ ਦੀ ਗਰਦੌਰੀਆਂ 'ਚ ਸਾਡੇ ਕੋਲ ਸਰਕਾਰੀ ਤੌਰ ਦੇ ਉੱਪਰ ਉਹ ਕਾਰਵਾਈ ਆ। ਇਹ ਆਹ ਦੇਖੋ, ਆਹ ਦੇਖੋ, ਸਾਡਾ 25-2500 ਰੁਪਇਆ ਭਰਾ ਕੇ ਇਹਨਾਂ ਨੇ ਪੱਕਾ ਕਰਿਆ ਵਾ ਲੋਕਾਂ ਨੇ। ਇਹ ਗਮਾਡਾ ਨਾ ਸਾਡੇ ਨਾਲ ਬਿਲਕੁਲ ਧੱਕਾ ਕਰਵਾ ਰਹੀ ਆ। ਜੋ ਵੀ ਹੈਗਾ ਸਾਡੇ ਨਾਲ ਧੱਕਾ ਹੋ ਰਿਹਾ। 5-5 ਲੱਖ ਰੁਪਇਆ ਲੈ ਕੇ ਇਹਨਾਂ ਨੇ ਫਾਰਮ ਬਣਵਾਤੇ ਉੱਪਰ। ਸਾਡਾ ਇੱਕ ਵੀ ਫਾਰਮ ਨਹੀਂ, ਕਿਸੇ ਦਾ ਕੋਈ ਫਾਰਮ ਨਹੀਂ ਢਾਇਆ ਇਹਨਾਂ ਨੇ। ਕੱਲ ਦੀ ਖਬਰ ਆ ਮੇਰੇ ਕੋਲ ਸਾਰਿਆਂ ਦੀ, ਕਿਸੇ ਦਾ ਕੋਈ ਕਾਰਵਾਈ ਨਹੀਂ। ਇਹ 20-20 ਲੱਖ ਰੁਪਇਆ ਲੈ ਕੇ ਗਮਾਡਾ ਲੋਕਾਂ ਦੇ ਬਣਾ ਰਹੀ ਆ। ਸਾਡੇ ਨਾਲ, ਆਮ ਆਦਮੀ ਨਾਲ ਧੱਕਾ ਕਰ ਰਹੀ ਹੈ। ਬਣਾ ਚ ਕਿਤਨਾ ਬਣਾਵੇ, ਬੁਲਾਇਆ ਉਹਨੂੰ। ਨਾ ਨਾ, ਇਹਨਾਂ ਦੀ ਰਸੀਦ ਲੱਗੀ ਵੀ ਸਾਡੇ ਕੋਲ, ਪੱਕਾ ਕਰਕੇ ਦਿਆ ਵਾ ਇਹਨਾਂ ਨੇ 25-2500 ਰੁਪਏ ਦੀਆਂ ਰਸੀਦਾਂ। ਅਸੀਂ ਪਾਗਲ ਥੋੜਾ ਲੋਕ ਆ। 1262 ਕਨਾਲ ਤੇ ਸਟੇ ਲੱਗੀ ਵੀ ਹੈ ਜੀ, ਢਾਹ ਹੀ ਨਹੀਂ ਸਕਦੇ। ਆਹ ਦੇਖੋ, ਸਾਡੇ ਕੋਲ ਸਟੇ ਆ 1262 ਕਨਾਲ ਤੇ। ਹੱਦਬੰਦੀ ਕਰਾਏ ਗਮਾਡਾ ਆ ਕੇ ਵੀ ਹਾਂ, 1262 ਕਨਾਲ ਸੁਪਰੀਮ ਕੋਰਟ ਦੀ ਸਟੇ ਤੇ ਕਾਰਵਾਈ ਕਰ ਰਹੇ ਆ ਸਾਡੇ ਤੇ। ਮੈਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਜੀ, ਆਪਣੇ ਗਰੀਬਾਂ ਦੇ ਮਸੀਹਾ, ਮੈਂ ਉਹਨਾਂ ਨੂੰ ਅਪੀਲ ਕਰ ਰਿਹਾ ਕਿ ਅੱਜ ਗਮਾਡਾ ਵੱਲੋਂ ਸਾਡੇ ਗਰੀਬਾਂ ਦੇ ਝੁੱਗੇ ਝੌਂਪੜੇ ਢਾਏ ਗਏ। ਅਸੀਂ ਰੋਜੀ ਰੋਟੀ ਪੁਰਾਣੀ 1966 ਦੀਆਂ ਕਬਜ਼ੇ 'ਚ ਬੈਠੇ ਅਸੀਂ ਆਪਣੇ, ਤੇ ਪਾਣੀ ਬਿਜਲੀ ਸਾਡੇ ਕੋਲ ਹੈਗਾ, ਫਰਦਾਂ ਦੇ ਵਿੱਚ ਸਾਡੀ ਸ਼ਾਪ ਚੜ੍ਹੀ ਹੋਈ ਆ ਤੇ 1262 ਕਨਾਲ 'ਚ ਟੋਟਲ ਜ਼ਮੀਨ ਤੇ ਸੁਪਰੀਮ ਕੋਰਟ ਦੀ ਸਟੇ ਹੈ ਤੇ ਅੱਜ ਗਮਾਡਾ ਵੱਲੋਂ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ, ਜਦੋਂ ਕਿ 5 ਸਾਲ ਤੋਂ ਇਕੋ ਸਿਟੀ ਦੀ ਜ਼ਮੀਨ ਜਾਂ ਨਿਊ ਚੰਡੀਗੜ੍ਹ ਦੇ ਏਰੀਏ ਵਿੱਚ ਧੜਾ ਧੜ ਲੋਕਾਂ ਵੱਲੋਂ ਆਮ ਛੋਟੀ ਛੋਟੀ ਤੋਂ ਲੈ ਕੇ ਬੜੀਆਂ ਬੜੀਆਂ ਗਤੀਵਿਧੀਆਂ ਕੀਤੀਆਂ ਗਈਆਂ, ਜਿਨ੍ਹਾਂ ਤੇ ਗਮਾਡਾ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਜਿਵੇਂ ਕਿ ਕੱਲ ਵੀ ਹਾਈ ਕੋਰਟ ਦੀ ਆੜ ਦੇ ਵਿੱਚ ਕਹਿੰਦੇ ਆ, ਸਾਨੂੰ ਇਹਨਾਂ ਨੇ ਜਵਾਬ ਦਿੱਤਾ ਗਮਾਡਾ ਨੇ ਕਿ ਹਾਈ ਕੋਰਟ ਦੀ ਸਟੇ ਲੱਗੀ ਹੋਈ, ਹਾਈ ਕੋਰਟ ਵੱਲੋਂ ਬੋਲਿਆ ਗਿਆ ਹੈ ਕਿ ਵੀ ਇਹ ਉਸਾਰੀਆਂ ਚੱਕੀਆਂ ਜਾਣ, ਕਿ ਹਾਈ ਕੋਰਟ ਨੂੰ ਇਹ ਸਾਡੇ ਵਰਗੇ ਛੋਟੇ ਛੋਟੇ ਝੋਪੜੇ ਢਾਹ ਕੇ ਗੁੰਮਰਾਹ ਕਰ ਰਹੇ ਨੇ, ਜਦ ਕਿ ਸੁਪਰੀਮ ਕੋਰਟ ਦੀ ਸਟੇ ਲੱਗੀ ਹੋਈ ਹੈ। ਤੇ 2005 ਦੇ ਵਿੱਚ ਸਾਨੂੰ ਗਮਾਡਾ ਲਿਖ ਕੇ ਦਿੱਤਾ ਗਿਆ ਹੈ, 2500 ਰੁਪਏ ਜਮ੍ਹਾਂ ਕਰਾਏ ਗਏ ਸੀ ਕਿ ਤੁਹਾਡਾ ਚੱਦਰਾਂ ਨੂੰ ਕੋਈ ਨਹੀਂ ਛੇੜਿਆਗਾ, ਕੋਈ ਢਾਏਗਾ ਨਹੀਂ। ਸਾਡੇ ਕੋਲ ਰਸੀਦਾਂ ਮੌਜੂਦ ਨੇ ਤੇ ਸਾਡੇ ਕੋਲ ਗਰਦੌਰੀਆਂ ਨੇ ਤੇ ਸਾਡੇ ਕੋਲ ਸੁਪਰੀਮ ਕੋਰਟ ਦੀ ਸਟੇ ਦੀ ਨਕਲਾਂ ਨੇ, ਜੋ ਕਿ ਅਸੀਂ ਬਹੁਤ ਕੁਝ ਦਿਖਾਇਆ ਗਮਾਡਾ ਨੂੰ। ਜੇਕਰ ਅਸੀਂ ਭਗਵੰਤ ਸਾਹਿਬ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਗਰੀਬਾਂ ਦੇ ਮਸੀਹਾ, ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਜੋ ਇਹ ਗਮਾਡਾ ਦੀ ਆੜ ਦੇ ਵਿੱਚ ਅਫਸਰਾਂ ਵੱਲੋਂ ਪੈਸੇ ਲੈ ਲੈ ਕੇ ਬਹੁਤ ਕੁਝ ਬਣਾਇਆ ਗਿਆ ਹੈ ਤੇ ਉਹ ਬਣਾਉਣ ਦੇ ਵਿੱਚ ਤੇ ਇਹਨਾਂ ਦੀ ਬਹੁਤ ਬੜੀ ਭੂਮਿਕਾ, ਕਰੋੜਾਂ ਰੁਪਈਆ ਦੇ ਕੇ ਇਹਨਾਂ ਲੋਕਾਂ ਨੇ ਆਪਣੇ ਫਾਰਮ ਪਾਸ ਕਰਾ ਲਏ ਗਏ ਹਨ ਤੇ ਗਮਾਡਾ ਸਾਡੇ ਵਰਗੇ ਤੇ ਕਾਰਵਾਈ ਕਰਕੇ ਇਹ ਹਾਈ ਕੋਰਟ ਨੂੰ ਗੁੰਮਰਾਹ ਕਰ ਰਿਹਾ ਹੈ ਗਮਾਡਾ ਕਿ ਅਸੀਂ ਝੋਪੜੇ ਢਾਹ ਕੇ ਅਸੀਂ ਦਿਖਾ ਦਿੰਨੇ ਹਾਂ ਫੋਟੋਆਂ ਖਿੱਚ ਕੇ ਗਮਾਡਾ 'ਚ ਵੀ ਅਸੀਂ ਆਹ ਕਾਰਵਾਈ ਕੀਤੀ ਹੈ ਜੀ ਕੋਰਟ 'ਚ, ਹਾਈ ਕੋਰਟ 'ਚ, ਜਦੋਂ ਕਿ ਇਹ ਧੱਕਾ ਕਰ ਰਹੇ ਨੇ। ਕਿਸੇ ਵੀ ਬੜੇ ਫਾਰਮ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਸਾਡੇ ਵਰਗੀਆਂ ਝੋਪੜੀਆਂ ਹਾਈ ਕੋਰਟ ਨੂੰ ਗੁੰਮਰਾਹ ਕਰ ਰਹੇ ਨੇ ਢਾਹ ਢਾਹ ਕੇ। ਸਾਡੇ ਇਹ ਪੁਰਾਣੇ ਬਣੇ ਹੋਏ ਨੇ, ਅੱਜ ਤੋਂ 2005 ਚ ਗਮਾਡਾ ਵੱਲੋਂ ਹੀ ਇਹ ਅਪਰੂਵਲ ਕੀਤੇ ਗਏ ਹਨ। 25-2500 ਰੁਪਏ ਦੀਆਂ ਸਾਡੀਆਂ ਰਸੀਦਾਂ ਲਈਆਂ ਵੀ ਗਈਆਂ ਇਹਨਾਂ ਵੱਲੋਂ। ਤੇ ਅਸੀਂ ਮੰਗ ਕਰਦੇ ਹਾਂ ਫਿਰ ਕਿ ਸਾਡੀ ਰੋਜੀ ਰੋਟੀ ਦਾ ਖਿਆਲ ਰੱਖਿਆ ਜਾਵੇ। ਬੜੇ ਬੜੇ ਫਾਰਮਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਮੈਂ ਹਾਈ ਕੋਰਟ ਸਾਹਿਬ, ਹਾਈ ਕੋਰਟ ਦਾ ਮਾਨ ਰੱਖਦਾ ਹੋਇਆ ਮੈਂ ਇਹ ਅਪੀਲ ਕਰਦਾ ਹਾਂ, ਜੇ ਉਹ ਇਹ ਕੇਸ ਨੂੰ ਢਾਹ ਢਵਾਈ ਵਾਲੇ ਨੂੰ ਜੱਜ ਸਾਹਿਬ ਦੇਖ ਰਹੇ ਹਨ, ਮੈਂ ਉਹਨਾਂ ਤੇ ਅਪੀਲ ਕਰਦਾ ਹਾਂ ਕਿ ਵੀ ਇਹ ਲੋਕ ਸਾਡੀਆਂ ਛੋਟੀਆਂ ਛੋਟੀਆਂ ਝੌਂਪੜੀਆਂ ਢਾਹ ਕੇ ਫੋਟੋਆਂ ਖਿੱਚ ਕੇ ਉੱਥੇ ਗੁੰਮਰਾਹ ਕਰ ਰਹੇ ਆ ਹਾਈ ਕੋਰਟ ਦੇ ਵਿੱਚ, ਜਦੋਂ ਕਿ ਸੁਪਰੀਮ ਕੋਰਟ ਦੀ ਸਟੇ ਲੱਗੀ ਹੋਣ ਦੇ ਬਾਵਜੂਦ ਸਾਡੇ ਲੋਕਾਂ ਨਾਲ ਇਹ ਧੱਕਾ ਕਰ ਰਹੇ ਨੇ। ਤੇ ਹਾਈ ਕੋਰਟ ਨੂੰ ਇਹ ਫੋਟੋਆਂ ਸਾਡੀਆਂ ਛੋਟੇ ਛੋਟੇ ਢਾਹ ਕੇ ਝੋਪੜੇ, ਕਿਸੇ ਵੀ ਬੜੇ ਫਾਰਮ ਤੇ ਬੜੀ ਕਾਰਵਾਈ ਨਹੀਂ ਕੀਤੀ ਜਾਂਦੀ। ਰੋਡਾਂ ਦੇ ਉੱਪਰ ਐਡੇ ਐਡੇ ਢਾਬੇ, ਬਿਲਡਿੰਗਾਂ ਬਣ ਗਈਆਂ ਹਨ, ਜੋ ਕਿ ਬਿਲਕੁਲ ਅਨਅਪਰੂਵਲ ਹਨ। ਸਿਸਵਾਂ ਰੋਡ ਤੇ ਕਿੰਨੀਆਂ ਢਾਹ ਢਵਾਈਆਂ ਨੂੰ ਕਰਨ ਦੇ ਲਈ ਇਹਨਾਂ ਵੱਲੋਂ ਕਿੱਡੇ ਕਿੱਡੇ ਕੋਠੀਆਂ ਵਗੈਰਾ ਛੱਤੀਆਂ ਗਈਆਂ ਹਨ। ਕਿਆ ਇਹ ਗਮਾਡਾ